Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਰਾਈਸ ਸਨੈਕਸ, ਕਿਉਂਕਿ ਇਹ ਸਾਡੇ ਕੋਲ ਕੱਲ੍ਹ ਵਾਲੇ ਰਾਈਸ ਜਿਹੜੇ ਸੀ ਬਚੇ ਹੋਏ ਸੀਗੇ, ਇਹ ਹੈਗੇ ਨਮਕੀਨ ਰਾਈਸ। ਤੇ ਮੈਂ ਕਿਹਾ ਇਹਨਾਂ ਨੂੰ ਸੁੱਟਣਾ ਕਿਉਂ ਆ, ਇਹਨਾਂ ਦਾ ਵੀ ਕੁਝ ਬਣਾਇਆ ਜਾ ਸਕਦਾ, ਤੇ ਕਿਉਂ ਨਾ ਅਸੀਂ ਵਧੀਆ ਜਿਹੇ ਸਨੈਕਸ ਤਿਆਰ ਕਰਾਂਗੇ ਬਣਾ ਕੇ। ਤੇ ਇਹਦੇ ਵਿੱਚ ਲਾਚੀ ਵਗੈਰਾ ਸੀਗੀ, ਮੈਂ ਬਾਹਰ ਕੱਢ ਦਿੱਤੀ ਹੈ। ਤੇ ਮਟਰ ਹੈਗੇ ਆ, ਮਟਰ ਤੇ ਚਲੋ ਸਨੈਕਸ ਵਿੱਚ ਉਂਝ ਵੀ ਹੁੰਦੇ ਹੀ ਆ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਨਾ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਚਾਵਲਾਂ ਨੂੰ, ਮੈਸ਼ਰ ਦੇ ਨਾਲ ਕਰ ਲਾਂਗੇ। ਜੇ ਨਹੀਂ ਮੈਸ਼ਰ ਨਾਲ ਹੋਣਗੇ ਤੇ ਫਿਰ ਅਸੀਂ ਇਹਨਾਂ ਨੂੰ ਹੱਥ ਨਾਲ ਕਰ ਲਾਂਗੇ। ਹਾਂਜੀ, ਅਸੀਂ ਇਦਾਂ ਇਹਨੂੰ ਮੈਸ਼ਰ ਦੀ ਹੈਲਪ ਦੇ ਨਾਲ ਮੈਸ਼ ਕਰ ਲਾਂਗੇ। ਅਗਰ ਨਹੀਂ ਵੀ ਹੋਣਗੇ ਫਿਰ ਹੱਥ ਨਾਲ ਮਸਲ ਕੇ ਕਰ ਲਵਾਂਗੇ ਹਲਕੇ ਜਿਹੇ। ਤੇ ਇਹਦੇ ਵਿੱਚ ਦੇਖੋ ਜੀ, ਆਲਰੇਡੀ ਜੀਰਾ ਵੀ ਹੈਗਾ ਆ, ਨਮਕੀਨ ਵੀ ਹੈਗਾ, ਸੌਰੀ, ਨਮਕ ਵੀ ਹੈਗਾ ਆ। ਤੇ ਤੁਸੀਂ ਨਮਕ ਜਿਹੜਾ ਲੋੜ ਅਨੁਸਾਰ ਹੀ ਪਾ ਸਕਦੇ ਹੋ। ਠੀਕ ਹੈ, ਅਸੀਂ ਇਦਾਂ ਇਹਨਾਂ ਨੂੰ ਹਲਕਾ ਹਲਕਾ ਕਰਦੇ ਆ ਦਬਾ ਕੇ। ਜੇ ਹੁੰਦੇ ਆ ਠੀਕ ਹੈ, ਨਹੀਂ ਤੇ ਫਿਰ ਆਪਾਂ ਦੂਸਰੇ ਤਰੀਕੇ ਨਾਲ ਕਰ ਲਵਾਂਗੇ। ਠੀਕ ਹੈ ਜੀ, ਇਹ ਕਿਉਂਕਿ ਪਹਿਲਾਂ ਹੀ ਬਰੀਕ ਸੀਗੇ, ਨਹੀਂ ਹੋ ਰਹੇ, ਇਹਨਾਂ ਨੂੰ ਥੋੜ੍ਹਾ ਜਿਹਾ ਹੱਥ ਨਾਲ ਦਬਾਉਣ ਦੀ ਕੋਸ਼ਿਸ਼ ਕਰਦੇ ਐਵੇਂ। ਮਤਲਬ ਕੋਈ ਵੀ ਚੀਜ਼ ਐਵੇਂ ਜੇ ਤੁਹਾਡੇ ਕੋਲ ਮਤਲਬ ਸਿੰਪਲ ਵੀ ਰਾਈਸ ਬਚੇ ਹੋਏ ਆ ਤੇ ਉਹਨਾਂ ਨੂੰ ਵੀ ਨਹੀਂ ਸੁੱਟਣਾ ਹੈਗਾ। ਬਹੁਤ ਵਧੀਆ ਸਨੈਕਸ ਇਹਦੇ ਬਣ ਕੇ ਰੈਡੀ ਹੁੰਦੇ ਆ। ਹਾਂਜੀ, ਹੱਥ ਨਾਲ ਹੋ ਗਏ ਹੋਏ ਮੈਸ਼, ਉਹਦੇ ਨਾਲ ਹੋ ਨਹੀਂ ਸੀ ਰਹੇ ਕਿਉਂਕਿ ਆਇਲੀ ਬਹੁਤ ਜ਼ਿਆਦਾ ਦੇਖੋ, ਇਸ ਲਈ ਨਾ ਫਿਸਲਦੇ ਪਏ ਸੀਗੇ ਚਾਵਲ ਤੇ ਨਹੀਂ ਹੁੰਦੇ ਪਏ ਸੀ। ਤੁਸੀਂ ਹੱਥ ਨਾਲ ਕਰ ਲਓ, ਈਜ਼ੀਲੀ ਹੋ ਜਾਣਗੇ ਜੀ। ਹਾਂਜੀ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਬੇਸਨ। ਮੈਸ਼ ਅਸੀਂ ਕਰ ਲਏ ਹੋਏ ਆ ਜੀ, ਦੇਖੋ ਚਾਵਲ ਬਰੀਕ ਸੀਗੇ ਫਿਰ ਵੀ ਮੈਸ਼ ਹੋ ਹੀ ਗਏ ਆ, ਤੇ ਮਤਲਬ ਹੋ ਹੀ ਜਾਂਦੇ ਆ ਜਿੱਦਾਂ ਦੇ ਵੀ ਹੋਣ। ਚਲੋ ਹੁਣ ਅਸੀਂ ਇੱਕ ਚਮਚ ਇਹਦੇ 'ਚ ਪਾ ਲੈਣਾ ਜੀ ਆਪਣਾ ਬੇਸਨ ਦਾ, ਕਿਉਂਕਿ ਸਨੈਕਸ ਬਣਾਉਣ ਲਈ ਬੇਸਨ ਤੇ ਬਹੁਤ ਜ਼ਰੂਰੀ ਹੈ। ਇੱਕ ਚਮਚ ਅਸੀਂ ਪਾ ਰਹੇ ਹਾਂ ਜੀ ਅਰਾਰੋਟ ਦਾ, ਹਲਕਾ ਜਿਹਾ ਹੋਰ ਪਾ ਲੈਂਦੇ ਹਾਂ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕਾ ਜਿਹਾ ਹੀ ਨਮਕ ਪਾਵਾਂਗੇ। ਜੇ ਤੇ ਸਾਨੂੰ ਵੱਧ ਘੱਟ ਲੱਗੇਗਾ ਟੇਸਟ ਕਰਕੇ ਹੋਰ ਪਾ ਲਾਂਗੇ, ਕਿਉਂਕਿ ਨਮਕ ਹੈਗਾ ਸੀ ਰਾਈਸ ਦੇ ਵਿੱਚ। ਗਰਮ ਮਸਾਲਾ ਪਾ ਲਵਾਂਗੇ ਥੋੜ੍ਹਾ ਜਿਹਾ।
ਮੈਂ ਹਲਕੀ ਜਿਹੀ ਹਲਦੀ ਪਾ ਰਹੀ ਹਾਂ ਕਿਉਂਕਿ ਸਾਰਾ ਕੁਝ ਵਾਈਟ ਜਿਹਾ ਹੀ ਨਾ ਨਜ਼ਰ ਆਵੇ ਇਸ ਲਈ। ਤੇ ਹੁਣ ਜੀਰਾ ਵੀ ਇਹਦੇ 'ਚ ਪਿਆ ਹੀ ਹੋਇਆ ਆ। ਇਹਦੇ 'ਚ ਮੈਂ ਹੁਣ ਪਾ ਰਹੀ ਹਾਂ ਜੀ ਕੱਟਿਆ ਹੋਇਆ ਧਨੀਆ ਤੇ ਦੋ ਹਰੀਆਂ ਮਿਰਚਾਂ ਪਾ ਰਹੀ ਹਾਂ, ਕਿਉਂਕਿ ਮਿਰਚ ਚੌਲਾਂ ਦੇ ਵਿੱਚ ਹੈ ਨਹੀਂ ਸੀਗੀ। ਤੁਸੀਂ ਜ਼ਿਆਦਾ ਖਾਣੀ ਪਸੰਦ ਕਰਦੇ ਹੋ ਤੇ ਲਾਲ ਮਿਰਚ ਵੀ ਪਾ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੱਥ ਨਾਲ ਵੀ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਆਪਾਂ। ਉਧਰ ਅਸੀਂ ਗੈਸ ਦੇ ਉੱਪਰ ਕੜਾਹੀ ਰੱਖੀ ਹੋਈ ਹੈ ਤੇਲ ਪਾ ਕੇ, ਸਾਡਾ ਤੇਲ ਵੀ ਗਰਮ ਹੋ ਰਿਹਾ। ਹੱਥ ਦੇ ਨਾਲ ਅਸੀਂ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਬਹੁਤ ਵਧੀਆ ਮਿਕਸ ਹੁੰਦੇ ਪਏ ਆ। ਮੈਂ ਹਲਕਾ ਜਿਹਾ ਪਾਣੀ ਪਾ ਰਹੀ ਹਾਂ, ਬਿਲਕੁਲ ਹਲਕਾ ਜਿਹਾ ਹੀ ਪਾਣਾ, ਜ਼ਿਆਦਾ ਨਹੀਂ ਪਾਣਾ ਬਸ, ਕਿਉਂਕਿ ਜਿਹਦੇ ਨਾਲ ਨਾ ਇਹ ਜੁੜ ਸਕਣ ਸਾਡੇ ਜਿਹੜੇ ਸਨੈਕਸ ਬਣਨੇ ਨੇ। ਬਸ ਪਾਣੀ ਅਸੀਂ ਇੰਨਾ ਹੀ ਪਾਣਾ ਸੀਗਾ। ਮਤਲਬ ਕਿਸੇ ਵੀ ਚੀਜ਼ ਨੂੰ ਵੇਸਟ ਸਮਝ ਕੇ ਤੁਸੀਂ ਸੁੱਟੋ ਨਾ ਉਹਨੂੰ, ਇਦਾਂ ਕੁਝ ਵੀ ਉਹਦਾ ਬਣਾ ਕੇ ਅਸੀਂ ਖਾ ਸਕਦੇ ਹਾਂ, ਸਾਡੇ ਬੱਚੇ ਵੀ ਖਾ ਸਕਦੇ ਆ। ਦੇਖੋ, ਬਣ ਕੇ ਰੈਡੀ ਹੋ ਗਿਆ ਹੋਇਆ ਜੀ, ਜਿਵੇਂ ਵੇਸਣ ਦੇ ਹੀ ਪਕੌੜੇ ਬਣਦੇ ਪਏ ਐਵੇਂ ਲੱਗ ਰਿਹਾ ਨਾ। ਚਲੋ ਹੁਣ ਅਸੀਂ, ਸਾਡਾ ਤੇਲ ਗਰਮ ਹੋ ਗਿਆ ਹੋਇਆ, ਉੱਧਰ ਚੱਲਦੇ ਹਾਂ। ਇੱਧਰ ਸਾਡਾ ਜਿਹੜਾ ਤੇਲ ਆ ਪੂਰਾ ਗਰਮ ਹੋ ਚੁੱਕਾ ਤੇ ਹੁਣ ਅਸੀਂ ਆਪਣੇ ਜਿਹੜੇ ਚਾਵਲਾਂ ਦੇ ਛੋਟੇ ਛੋਟੇ ਜਿਹੜੇ ਸਨੈਕਸ ਚ ਪਾਵਾਂਗੇ। ਤੁਸੀਂ ਕਿਸੇ ਵੀ ਸ਼ੇਪ ਦੇ ਬਣਾ ਸਕਦੇ ਹੋ, ਬਹੁਤ ਵਧੀਆ ਇਹਦੀ ਬਣ ਕੇ ਸ਼ੇਪ ਆਉਂਦੀ ਹੈ ਜੀ। ਬਟ ਮੈਂ ਤਾਂ ਸਿੰਪਲ ਹੀ ਪਾ ਰਹੀ ਹਾਂ, ਪਕੌੜਿਆਂ ਵਾਂਗੂ ਹੀ ਬਣਾ ਰਹੇ ਹਾਂ ਅਸੀਂ ਤਾਂ। ਬਹੁਤ ਵਧੀਆ ਬਣਦੇ ਆ ਜੀ, ਕ੍ਰਿਸਪੀ ਜੇ। ਦੇਖੋ, ਮੀਡੀਅਮ ਫਲੇਮ ਰੱਖਾਂਗੇ ਤਾਂ ਕਿ ਜਿਹੜੇ ਸੜਨ ਨਾ। ਕਦੀ ਵੀ ਇਦਾਂ ਬਚੇ ਹੋਣ ਰਾਈਸ, ਘਰੇ ਕੋਈ ਆ ਵੀ ਜਾਂਦਾ ਹੈ ਜਾਂ ਖੁਦ ਦਾ ਦਿਲ ਕਰੇ ਚਾਹ ਨਾਲ ਕੁਝ ਖਾਣ ਨੂੰ, ਤਾਂ ਤੁਸੀਂ ਫਟਾਫਟ ਬਣਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਇਹਨਾਂ ਨੂੰ ਟਾਈਮ ਨਹੀਂ ਲੱਗਦਾ। ਤੁਸੀਂ ਚਾਹੋ ਤੇ ਇਹਦੇ 'ਚ ਪਿਆਜ਼ ਵੀ ਪਾ ਸਕਦੇ ਹੋ, ਛੋਟੇ ਛੋਟੇ ਆਲੂ ਕੱਟ ਕੇ ਪਾ ਲਓ, ਕੁਝ ਵੀ ਪਾ ਸਕਦੇ, ਵੈਜੀਟੇਬਲ ਕੋਈ ਵੀ ਪਾ ਲਓ, ਹੋਰ ਵੀ ਵਧੀਆ ਬਣਦੇ ਆ ਜੀ। ਬਸ ਇਹਨਾਂ ਨੂੰ ਬਰਾਊਨ ਹੋਣ ਤੱਕ ਹੁਣ ਵੇਟ ਕਰਾਂਗੇ। ਬਸ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਪਲਟਦੇ ਹੋਏ ਹਲਕੇ ਹਲਕੇ ਬਰਾਊਨ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੋਣਗੇ ਜੀ, ਤੁਸੀਂ ਕਰਕੇ ਜ਼ਰੂਰ ਦੇਖਿਓ। ਹਾਂਜੀ, ਦੇਖੋ ਜੀ, ਬਰਾਊਨ ਹੋ ਗਏ ਹੋਏ ਆ, ਹਲਕੇ ਹਲਕੇ ਅਸੀਂ ਬਰਾਊਨ ਕਰ ਲਏ ਹੋਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ।
ਹਾਂਜੀ, ਦੇਖੋ ਜੀ, ਸਾਡੇ ਸਨੈਕਸ ਬਣ ਕੇ ਬਿਲਕੁਲ ਰੈਡੀ ਹੋ ਗਏ ਨੇ। ਤੇ ਚਲੋ ਜੀ, ਹੁਣ ਇਹਨਾਂ ਨੂੰ ਅਸੀਂ ਟੇਸਟ ਕਰਦੇ ਹਾਂ ਚਾਹ ਦੇ ਨਾਲ ਤੇ ਸੌਸ ਲੈ ਕੇ ਖਾਂਦੇ ਹਾਂ ਜੀ। ਚਾਹੇ ਗ੍ਰੀਨ ਖਾਓ ਤੁਸੀਂ ਸੌਸ ਤੇ ਚਾਹੇ ਟਮਾਟੋ ਸੌਸ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜਲਦੀ ਬਣਨ ਵਾਲੀ ਚੀਜ਼ ਆ। ਮਿਲਾਂਗੇ ਨੈਕਸਟ ਵਲੌਗ ਨਾਲ। Thank you.